ਲੱਗਿਆ ਨਹੀਂ ਦੱਸਿਆ ਗਿਆ ਸੀਗਾ।
ਨਹੀਂ ਦੱਸਿਆ।
ਸਰ, ਡਾਕਟਰ ਸੁਖੀ
ਜੋ ਉਹਨੇ ਕਿਹਾ, ਜੋ ਉਹਨਾਂ ਨੇ ਕਿਹਾ ਵਾ।
ਸਰ, ਇੱਕ ਮਿੰਟ, ਇੱਕ ਮਿੰਟ।
ਕੁਝ ਨਾ ਕੁਝ ਤਾਂ ਲਿਖਤੀ
ਮੈਂ ਇੱਕ ਗੱਲ ਦੱਸਦਾ ਸਰ, ਜਾਂ ਜਦੋਂ ਇਹ ਸਾਰੀ ਗੱਲ ਹੋਈ ਪੜਤਾਲੀਆ ਕਮੇਟੀ, ਜਦੋਂ ਇਹ ਕਮੇਟੀ ਸੀ, ਕਮੇਟੀ ਡਾਕਟਰ ਸੁੱਖੀ ਸੀ, ਡਾਕਟਰ ਪੰਜ ਵਜੇ ਡਾਕਟਰ ਸੁੱਖੀ ਦੀ ਪ੍ਰੈਸ ਕਾਨਫਰੰਸ ਹੋਈ ਚੰਡੀਗੜ੍ਹ ਆਫਿਸ ਦੇ ਵਿੱਚ, ਉਹਨਾਂ ਨੇ ਸਾਰਾ ਡਿਕਲੇਅਰ ਕੀਤਾ ਕਿ ਬੀਬੀ
ਮੰਨਣ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਜ਼ਿਕਰ ਕੀਤਾ ਇਸ ਗੱਲ ਦਾ ਵੀ ਬਸਪਾ ਨਾਲ ਕੋਈ ਇਦਾਂ ਅਲਾਇੰਸ ਹੈ ਜਾਂ
ਇਸ ਚੀਜ਼ ਦਾ ਸਰ ਮੈਂ ਦੇਖੋ ਜੀ, ਇਹ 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 ਗੱਲ ਇਹ ਗੱਲ ਇਹ ਇਹ
ਜੋ ਗੱਲਾਂ ਨਾ ਜਾਂ ਤਾਂ ਕੋਈ ਬਾਗੀ ਧੜੇ ਕਰਕੇ ਕੀਤਾ ਜਾਂ ਕਿਉਂਕਿ ਬਸਪਾ ਦੇ ਅਲਾਇੰਸ ਕਰਕੇ ਇਹ ਗੱਲ ਮੰਨਣ ਨੂੰ ਕਹੀ ਤੇ
ਨਹੀਂ, ਬਾਗੀ ਧੜੇ ਬਾਗੀ ਧੜੇ ਦਾ ਬਾਗੀ ਧੜੇ ਦਾ ਪੁਆਇੰਟ ਸਰ, ਨਹੀਂ, ਬਾਗੀ ਧੜੇ ਮੈਂ ਜੋ ਸਰ ਮੰਨਣ ਸਰ, ਮੈਂ ਐਜ਼ ਅ ਪ੍ਰਧਾਨ ਯੂਥ ਅਕਾਲੀ ਦਲ ਮੈਂ ਕੋਈ ਵੀ ਗੱਲ ਆਪਣੇ ਤੌਰ ਦੇ ਉੱਤੇ ਜਾਂ ਆਪਣੇ ਬਿਹਾਫ ਦੇ ਉੱਤੇ ਨਹੀਂ ਕਰਾਂਗਾ। ਮੈਂ ਜੋ ਗੱਲ ਹੈਗੀ ਆ, ਡਾਕਟਰ ਸੁਖੀ ਨੇ ਡਾਕਟਰ ਸੁਖੀ ਨੇ ਪੰਜ ਵਜੇ ਪਾਰਟੀ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ।
ਨਹੀਂ, ਇਹ ਗੱਲ ਕਲੀਅਰ ਤਾਂ ਕਰਿਓ।
ਉਹ ਪ੍ਰੂਫ ਦੇ ਦਿਓ।
ਸਰ, ਹੈਲੋ ਸਰ, ਸੁਣਨਾ ਲੋ ਇੱਕ ਮਿੰਟ।
ਅੱਛਾ ਗੱਗੀ ਸਾਹਿਬ, ਇੱਕ ਇੱਕ ਗੱਲ ਦੱਸੋ ਗੱਗੀ ਸਾਹਿਬ, ਗੱਗੀ
ਉਹ ਸਰ, ਉਹਦਾ ਆਨਲਾਈਨ ਆ, ਸਾਰਿਆਂ ਨੂੰ ਪਤਾ ਸਰ,
ਨਹੀਂ, ਉਹਨਾਂ ਨੇ
ਸਾਹਿਬ,
ਆਨਲਾਈਨ।
ਕਿਹਾ ਵਾ ਵੀ ਅਸੀਂ ਸਮਰਥਨ ਦਵਾਂਗੇ।
ਹਾਂ, ਸਮਰਥਨ ਦੀ ਗੱਲ ਆ, ਸਾਰਿਆਂ ਨੂੰ ਕਨਵੇ ਸੀਗੀ।
ਇਹ ਤਾਂ ਹੋ ਗਿਆ, ਹੋ ਗਿਆ ਯਾਰ।
ਪਾਰਟੀ ਪ੍ਰਧਾਨ ਜੀ ਪੁੱਛ ਲਓ, ਜਿੰਨੇ ਬੰਦੇ ਨੇ ਕਨਫਰਮ ਨੇ, ਜਿੰਨੇ ਬਾਕੀ ਮੀਡੀਆ ਕਰਮੀ ਤੁਹਾਡੇ ਸਾਰੇ ਨੇ, ਸਾਰਿਆਂ ਨੇ ਸੁਣੀ ਆ।
ਅੱਛਾ ਗੱਗੀ ਸਾਹਿਬ, ਗੱਗੀ ਗੱਗੀ ਸਾਹਿਬ ਇੱਕ ਗੱਗੀ ਸਾਹਿਬ ਇੱਕ ਗੱਗੀ ਸਾਹਿਬ ਇੱਕ ਗੱਲ ਦੱਸੋ, ਵੀਹ ਤਰੀਕ ਨੂੰ ਜਿਸ ਦਿਨ ਇਹ ਟਿਕਟ ਅਨਾਉਂਸ ਹੁੰਦੀ ਹੈ, ਉਸ ਵਕਤ ਰਾਜਪਾਲ ਕੋਲ ਪਾਰਟੀ ਦਾ ਅਹੁਦਾ ਕੀ ਹੈ ਜਿਹਨੂੰ ਲੈ ਕੇ ਉਹ ਇਸ ਵੇਲੇ ਪ੍ਰਚਾਰ ਪ੍ਰਸਾਰ ਵੀ ਕਰਦੇ ਪਏ ਨੇ?
ਪੰਜ ਵਜੇ ਦਾ ਗੱਲ ਹੈ ਸਰ।
ਮੌਜੂਦਾ ਸਮੇਂ ਦੇ ਵਿੱਚ ਇਸ ਵਕਤ ਪਾਰਟੀ ਦੇ ਕਿਹੜੀ ਜਗ੍ਹਾ ਤੇ ਇਸ ਵੇਲੇ ਰੁਕੇ ਨੇ ਤੇ ਹੁਣ ਅਗਲੀ ਮੰਗ ਕੀ ਹੈ? ਥੋੜਾ ਵਿਸਤਾਰ 'ਚ ਇਹਦੀ ਜਾਣਕਾਰੀ ਦਿਓ।
ਇਹ ਇੱਕ ਮਿੰਟ, ਜੋ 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 ਮੇਰੇ ਨਾਲ ਵੱਡਾ ਮੇਰਾ ਵੱਡਾ ਭਰਾ ਬੈਠਾ, ਉਹ ਸੇਮ ਹੁੰਦਾ।
ਨਹੀਂ, ਜੋ ਕਾਗਜ਼ਾਂ 'ਚ ਹੋਵੇ ਉਹੀ ਕਰਿਓ, ਜੋ ਕਾਗਜ਼।
ਇਹ ਰਾਜਪਾਲ ਜੀ ਤੇ ਮਿੰਟਾ ਜੀ ਸੇਮ ਟਾਈਮ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਸ਼ਹਿਰ ਦੇ। ਉਸ ਤੋਂ ਬਾਅਦ ਐਜ਼ ਅ ਸੀਨੀਅਰ ਆਪਣੇ ਆਪ ਨੂੰ ਨੇਤਾ ਗਿਣ ਕੇ ਸੀਨੀਅਰਟੀ ਦੇ ਵਿੱਚ ਉਹ ਰਹਿ ਰਿਹਾ, ਪਰ ਉਹ
ਪਾਰਟੀ ਦੇ ਵਿੱਚ ਕੀ ਜਗ੍ਹਾ ਹੈ? ਆਪਣੇ ਆਪ ਨੂੰ ਤਾਂ ਮੈਂ ਕਹਿ ਦਾਂਗਾ ਮੈਂ ਪ੍ਰਧਾਨ
ਪਾਰਟੀ ਪਾਰਟੀ
ਅਫੀਸ਼ੀਅਲ ਕੀ ਜਗ੍ਹਾ ਹੈ?
ਮੰਤਰੀ ਹਾਂ, ਆਫੀਸ਼ੀਅਲ ਕੀ ਹੈ?
ਦੇ ਵਿੱਚ ਐਜ਼ ਅ ਐਜ਼ ਅ ਪਾਰਟੀ ਦੇ ਵਿੱਚ ਉਹਦੇ ਕੋਲ ਡੈਜ਼ਿਗਨੇਸ਼ਨ ਨਹੀਂ, ਪਾਰਟੀ ਦਾ ਵਰਕਰ ਹੈ।
ਤੇ ਫਿਰ ਕਿਸ ਅਥਾਰਟੀ ਦੇ ਨਾਲ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਉਹ ਕਿਹੜੀ ਅਥਾਰਟੀ ਹੈ, ਇਹਨੂੰ ਵੀ ਕਲੀਅਰ ਕਰੋ।
ਕਿਹੜੀ
ਤੇ ਜਿਹੜੀ ਉਹਨਾਂ ਨੇ ਕੁਲਵੰਤ ਸਿੰਘ ਮੰਨਲ ਸਾਹਿਬ ਦੇ ਸਾਈਨ ਦਿਖਾਏ ਨੇ, ਅਥਾਰਟੀ ਨੂੰ ਕਲੀਅਰ ਕਰੋ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ।
ਤੇ ਪਾਰਟੀ ਤੋਂ ਮੰਗ ਕੀ ਕਰਦੇ ਹੋ?
ਅਠੋਟ ਉਹ ਉਹਦੀ ਉਹ ਉਹਦੇ ਉਸ ਇਹ ਇਹੀ ਗੱਲ ਤਾਂ ਤੇ ਅਸੀਂ ਆਏ ਆ ਕਿ ਜਿਹੜੇ ਬੰਦੇ ਕੋਲ ਕੋਈ ਡੈਜ਼ਿਗਨੇਸ਼ਨ ਹੀ ਹੈ ਨਹੀਂ, ਪਾਰਟੀ ਦੇ ਵਿੱਚ ਕੋਈ ਪ੍ਰੋਪਰ ਡੈਜ਼ਿਗਨੇਟਡ ਹੀ ਨਹੀਂ ਬੰਦਾ, ਉਹ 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 ਮੰਨਣ ਸਾਹਿਬ ਦੀ ਪ੍ਰੈਸ, ਮੰਨਣ ਸਾਹਿਬ ਦਾ ਵੀ ਉਹ ਉਹਨੇ ਸਾਰਾ ਬੀਬੀ ਜੀ ਦਾ ਜਿਹੜਾ ਮੁੱਦਾ ਸੀ ਸਾਰਾ ਲਿਆ ਕੇ ਮੰਨਣ ਸਾਹਿਬ ਤੇ ਸੁੱਟਤਾ ਉਹਦਾ।
ਅਹੁਦੇ ਤੋਂ ਲਾਇਆ ਜਾਵੇ, ਪਾਰਟੀ ਚੋਂ ਕੱਢਿਆ ਜਾਵੇ ਜਾਂ ਕੀ ਹੋਵੇ? ਤੇ ਲੱਗਦਾ ਫਿਰ ਅੱਜ ਜਿਹੜੀ ਕਾਨਫਰੰਸ ਹੋਈ, ਗੱਲ ਸੁਣੋ, ਅੱਜ ਜਿਹੜੀ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹ ਵੀ ਲੱਗਦਾ ਕਿ ਦੂਸਰੇ ਕਿਸੇ ਪਾਰਟੀ ਦੇ ਧੜੇ ਵੱਲੋਂ ਅੜ ਕੇ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਕੀਤੀ ਗਈ ਹੈ।
ਦੋ ਸੌ ਪਰਸੈਂਟ ਬ੍ਰਦਰ, ਦੋ ਸੌ ਪਰਸੈਂਟ। ਇਹਦੇ ਵਿੱਚ ਇਹਦੇ ਚ ਕੋਈ ਹੈ ਹੀ ਨਹੀਂ। ਦੇਖੋ, ਜਿਹੜੇ
ਕਿਹੜੀ ਸਿੱਧੇ ਸਿੱਧੇ ਕਿਹੜੀ ਪਾਰਟੀ ਦੇ ਆਰੋਪ ਲਾਉਂਦੇ ਹੋ?
ਬੀਜੇਪੀ ਤੇ ਸਾਨੂੰ ਤਾਂ ਬੀਜੇਪੀ ਤੇ ਸ਼ੱਕ ਹੈ ਜੀ।
ਨਹੀਂ ਸ਼ੱਕ
ਨਹੀਂ ਗੱਗੀ ਜੀ, ਜਿੱਦਾਂ ਤੁਸੀਂ ਰਾਜਪਾਲ ਨੂੰ ਕਹਿੰਦੇ, ਰਾਜਪਾਲ ਦੇ ਕੋਈ ਅਹੁਦਾ ਨਹੀਂ ਹੈ, ਅੱਜ ਤੁਸੀਂ ਨਾਲ ਜਿਹੜੇ ਪ੍ਰਧਾਨ ਸਾਹਿਬ ਬਿਠਾਏ ਆ, ਤੁਸੀਂ ਕਹਿੰਦੇ ਵੀ ਉਹੀ ਅਹੁਦਾ ਉਹਨਾਂ ਕੋਲ ਹੈ। ਅੱਜ ਇਹ ਜੇ ਇਹ ਗੱਲ ਕਰਦਾ ਤਾਂ ਰਾਜਪਾਲ ਕਿਉਂ ਨਹੀਂ ਗੱਲ ਕਰਦਾ?
ਸਰ, ਰਾਜਪਾਲ ਗੱਲ ਮੈਂ ਇਹ ਗੱਲ ਕਰਦਾ, ਭਾਜੀ ਵੀਰੇ ਨੇ ਇਹ ਪੁੱਛਿਆ ਕਿ ਜਿਹੜਾ ਇਹ ਹੁਣ ਆ ਬੈਠੇ ਨੇ ਭਾਜੀ ਮੰਨਣ ਆਪਣੇ ਮੰਟਾ ਜੀ, ਮਿੰਟਾ ਜੀ ਉੱਠ ਕੇ ਇਹ ਤਾਂ ਨਹੀਂ ਕਹਿ ਰਹੇ ਕਿ ਮੈਨੂੰ ਅਸਤੀਫਾ ਦੇਣ ਦੀ, ਮੈਨੂੰ ਸਪਸ਼ਟੀਕਰਨ।
ਚੱਲ
ਜੇ ਅੱਜ ਕੈਂਡੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀ, ਉਹ ਪ੍ਰੈਸ ਕਾਨਫਰੰਸ ਆਪਣਾ ਬੀਬੀ ਸੁਰਜੀਤ ਸਿੰਘ ਸੁਰਜੀਤ ਕੌਰ ਹੋਰਾਂ ਨੂੰ ਤੇ ਉਹਨਾਂ ਦੇ ਬੇਟੇ ਸਾਹਿਬ ਨੇ ਸੰਬੋਧਿਤ ਕਰਨਾ, ਉਹ ਸਾਰੀ ਪ੍ਰੈਸ ਕਾਨਫਰੰਸ ਕਿੰਨੇ ਕੀਤੀ ਸੀ?
ਪਰ
ਰਾਜਪਾਲ ਨੇ ਕੀਤੀ।
ਇਹ ਵੀ ਹੁਣ ਮੰਨ ਲਓ ਇਹ ਵੀ ਗੱਲ ਕਰਦੇ ਮਿੰਟਾ ਦੀ ਗੱਲ ਕਰਦੇ ਪਏ, ਕਿਹੜੇ ਬਿਹਾਰ
ਸਰ, ਮਿੰਟਾ ਜੀ ਬਿਹਾਰ ਕਰਦੇ ਪਏ, ਮੈਂ ਯੂਥ ਦੇ ਮੇਰੇ ਸਾਬ- ਸਾਬਕਾ ਪ੍ਰਧਾਨ, ਮੈਂ ਨਾਲ ਬੈਠਾ।
ਉਹ ਵੀ ਐਕਸ
ਸਾਬਕਾ ਪ੍ਰਧਾਨ ਹੀ ਹੈ,
ਸਰ, ਐਕਸ ਪ੍ਰੈਜ਼ੀਡੈਂਟ ਹੈ ਉਹ। ਮੈਂ ਪੁਆਇੰਟ ਸਮਝ ਗਿਆ, ਤੁਸੀਂ ਕਹਿਤਾ ਮੀਤ ਉਹਦੇ ਵਿੱਚ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਉਸ ਬੰਦੇ ਨੇ ਸਾਰੀ ਪ੍ਰੈਸ ਕਾਨਫਰੰਸ, ਅਸੀਂ ਤਾਂ ਇਹੀ ਪੁੱਛਣ ਦੇ ਨਾ ਕਿ ਇਸ ਇੱਕ ਬੰਦੇ ਕਰਕੇ ਭਾਵੇਂ ਪਿਛਲੀ ਬਾਈ ਇਲੈਕਸ਼ਨ ਦੇ ਵੀ ਆ ਜਿਹੜੀ ਇਲੈਕਸ਼ਨ ਲੱਗੀ ਐਮਪੀ, ਉਹ 'ਚ ਵੀ ਪ੍ਰੋਬਲਮ ਕ੍ਰੀਏਟ ਹੋਈ ਯੂਥ ਅਕਾਲੀ ਦਲ ਦੇ।
ਰਾਜਪਾਲ ਨੇ ਇਹ ਵੀ ਗੱਲ ਕਹੀ ਵੀ ਮੇਰੇ ਨਾਲ ਡਿਫਰੈਂਸ ਹੋ ਸਕਦੇ ਆ, ਪਰ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ
ਹਾਂ। ਸਰ, ਮੈਂ ਸਰ ਸਰ ਮੈਂ ਇਸ ਇਸ ਪੁਆਇੰਟ ਤੇ ਆ ਰਿਹਾ ਕਿ ਉਹ ਜ- ਤੁਸੀਂ ਤੁਸੀਂ ਇਨ- ਅਹ ਸੁੱਖੀ ਜੀ ਦੀ ਜੇ ਪ੍ਰੈਸ ਕਾਨਫਰੰਸ ਸੁਣੀ ਹੋਵੇ, ਸੁੱਖੀ ਜੀ ਨੇ ਬਿਲਕੁਲ ਡਿਕਲੇਅਰ ਕੀਤਾ ਕਿ ਅਸੀਂ ਸਾਰਾ ਕੁਝ ਟੋਟਲੀ ਕਿ ਪਾਰਟੀਆਂ ਨੂੰ ਕੈਂਡੀਡੇਟ ਜਿੰਨੇ ਵੀ ਸੀ, ਭਾਵੇਂ ਅਪਲਾਈ ਕਰਨ ਵਾਲੇ ਪੰਜ ਸੀ, ਛੇ ਸੀ, ਸੱਤ ਸੀ, ਜਿੰਨੇ ਸੀ, ਸਾਰਿਆਂ ਨੂੰ ਇਹ ਗੱਲ ਡਿਕਲੇਅਰ ਸੀਗੀ ਕਿ ਕੱਲ ਨੂੰ ਇਹ ਟਿਕਟ ਤੁਹਾਡੀ ਵਾਪਸ ਹੋ ਸਕਦੀ ਆ। ਤੇ ਇਨ ਟਾਈਮ ਹੀ ਕੈਂਡੀਡੇਟ ਪਹਿਲਾਂ ਦੱਸ ਕੇ ਟਿਕਟ ਦਿੱਤੀ, ਇਨ ਟਾਈਮ ਉਹਨੂੰ ਦੱਸਤਾ ਕਿ ਹੁਣ ਵਾਪਸ ਲੈਣੀ ਪੈਣੀ।
ਅੱਛਾ ਗੱਗੀ ਸਾਹਿਬ, ਅਖੀਰਲਾ ਇੱਕ ਸਵਾਲ, ਅਖੀਰਲਾ ਇੱਕ
ਪਾਰਟੀ ਦਾ ਡਿਸੀਜਨ ਸੀ, ਪਾਰਟੀ ਨੇ ਦੱਸ ਕੇ ਦਿੱਤਾ।
ਇੱਕ ਅਖੀਰ-
ਪਾ- ਮੈਂ ਅੱਜ ਅੱਜ ਚਰਨਜੀਤ ਸਿੰਘ ਮਿੰਟੇ ਨੂੰ ਕੋਈ ਟਿਕਟ ਦਿੱਤੀ ਜਾਂਦੀ ਆ, ਮਿੰਟੇ ਨੂੰ ਇਹ ਦੱਸਿਆ ਜਾਂਦਾ ਕਿ ਕੱਲ ਨੂੰ ਸਾਨੂੰ ਵਾਪਸ ਲੈ ਸਕਦੀ, ਮਿੰਟੇ ਤਾਂ ਲਈ।
ਗੱਗੀ ਸਾਹਿਬ, ਗੱਗੀ ਸਾਹਿਬ।
ਪ੍ਰੋਬਲਮ ਨਹੀਂ। ਜੋ ਵਾਪਸ ਲੈਣ ਦਾ ਟਾਈਮ ਹੈ, ਮਿੰਟਾ ਜੀ ਕਿ ਮੈਂ ਵਾਪਸ ਨਹੀਂ ਲੈਣਾ।
ਗੱਗੀ ਸਾਹਿਬ, ਇੱਕ ਮਿੰਟ, ਇੱਕ ਇੱਕ ਗੱਲ ਇੱਕ ਇੱਕ ਗੱਲ ਇੱਕ ਗੱਲ ਜਾਣਨੀ ਚਾਹਾਂਗੇ ਕਿ ਜਿਸ ਤਰੀਕੇ ਨਾਲ ਤੁਸੀਂ ਸਾਰਾ ਇਹ ਵਕਤ ਦੱਸਿਆ, ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਰਾਜਪਾਲ ਵਰਸਸ ਕੁਲਵੰਤ ਸਿੰਘ ਮੰਨਣ ਜਿਹੜੀ ਇੱਕ ਫਾਈਟ ਬਣ ਕੇ?
ਸਰ, ਮੈਂ ਇਹੀ ਚੀਜ਼ ਨੂੰ ਕਹਿ ਰਿਹਾ ਕਿ ਜਿਹੜੀ ਅੱਜ ਦੀ ਸਾਰੀ
ਇੱਕ ਮਿੰਟ, ਇੱਕ ਸਵਾਲ ਐਡ ਕਰ ਲਓ।
ਉਹਨਾਂ ਦਾ ਲੈਵਲ ਹੀ ਨਹੀਂ, ਮੰਨਣ ਸਾਹਿਬ ਦਾ, ਰਾਜਪਾਲ ਦਾ ਕੋਈ ਲੈਵਲ ਨਹੀਂ ਹੈਗਾ।
ਜਿਹੜੀ ਜਿਹੜੀ ਅੱਜ ਪਿਕਚਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਉਹਨੇ, ਤੇ ਕਿ ਬੰਦੇ ਵਿਸ਼ੇਸ਼ ਤੇ ਲਿਆ ਕੇ ਸਾਰੀ ਗੱਲ ਸੁਣਦੀ, ਪਾਰਟੀ ਦੇ ਪਲੇਟਫਾਰਮ ਦੀ ਤਾਂ ਗੱਲ ਹੀ ਨਹੀਂ ਕੀਤੀ।
ਸਰ, ਇਹ ਬੀਜੇਪੀ ਕਿੱਦਾਂ ਆ ਗਈ? ਤੇ ਦੋਨਾਂ ਚ ਖੜਾ ਤੇ ਜਿਹੜਾ ਵਾ ਬੀਜੇਪੀ ਨੇ ਮਿਲਿਆ ਹੋਇਆ ਵਾ।
ਰਾਜਪਾਲ ਰਾਜਪਾਲ ਮਿਲਿਆ ਜੀ।
ਦੇਖੋ,
ਪਾਰਟੀ ਤੋਂ ਨਿਸ਼ਕਾਸਿਤ ਕਿਉਂ ਨਹੀਂ ਕੀਤਾ ਜਾ ਰਿਹਾ?
ਸਰ, ਅਸੀਂ ਤਾਂ ਡਿਮਾਂਡ ਅਸੀਂ ਅਸੀਂ ਹੁਣ ਮੰਗ ਤੁਹਾਡੇ ਇੱਥੇ ਪਲੇਟਫਾਰਮ ਤੇ ਕੀ ਕੀਤੀ, ਅਸੀਂ ਮੰਗ ਕੀਤੀ।
ਪਾਰਟੀ ਚੋਂ ਕੱਢਿਆ।
ਤੁਸੀਂ ਇਹ ਦੱਸੋ ਕਿ ਹੁਣ ਰਾਜਪਾਲ ਹੋਰਾਂ ਨੂੰ ਕੀ ਪਾਰਟੀ ਦੇ ਵਿੱਚੋਂ ਕੱਢਿਆ ਜਾਵੇਗਾ?
ਸਰ, ਅਸੀਂ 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 ਅ- ਦੇਖੋ, ਕੱਢਿਆ ਜਾਵੇਗਾ ਨਹੀਂ, ਉਹਦਾ ਜਵਾਬ ਗਗਨਦੀਪ ਸਿੰਘ ਗੱਗੀ ਨਹੀਂ ਦਿੰਦਾ। ਗਗਨਦੀਪ ਸਿੰਘ ਗੱਗੀ ਡਿਮਾਂਡ ਕਰ ਸਕਦਾ ਕਿ ਜੇ ਪਾਰਟੀ ਦੀ ਛਵੀ ਅੱਜ ਲੋਕਲ ਲੈਵਲ ਤੇ ਖਰਾਬ ਕਰਦਾ ਹੋਵੇ ਬੰਦਾ ਤੇ ਉਹਨੂੰ ਕੱਢਿਆ ਜਾਵੇ। ਮੈਂ ਹੁਣ ਤੁਹਾਡੇ ਸਾਰਿਆਂ ਦੇ ਮੀਡੀਅਮ ਦੇ ਨਾਮ ਤੇ ਸ਼ਰੇਆਮ ਦਾ ਡਿਮਾਂਡ ਕਰਦਾ ਹਾਂ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਆ? ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਸਰ, ਬੈਕਗ੍ਰਾਉਂਡ ਮੈਂ ਕੋਣ ਹੁੰਦਾ ਕਿਸੇ ਦੀ?
ਪਾਰਟੀ ਤੋਂ ਆਏ ਸੀ।
ਸਰ, ਮੈਂ ਕਿਸੇ ਦੀ ਬੈਕਗ੍ਰਾਉਂਡ ਕਿੱਦਾਂ ਦੱਸ ਸਕਦਾ?
ਕਿੰਨੀ ਦੇਰ ਤੋਂ ਸੇਵਾਵਾਂ ਦੇ ਰਹੇ?
ਸੇਵਾਵਾਂ ਇਹ ਸਾਡੇ ਤੋਂ ਪਹਿਲਾਂ ਦੇ ਪ੍ਰਧਾਨ ਰਹਿ ਚੁੱਕੇ ਇਸ ਚੀਜ਼ ਨੂੰ ਮੈਂ ਕਹਿੰਦਾ ਮੈਂ ਮੇਰੇ ਤੋਂ ਪਹਿਲਾਂ ਵਾਲਾ ਪ੍ਰਧਾਨ ਯੂਥ ਅਕਾਲੀ ਦਲ ਦਾ ਰਾਜਪਾਲ ਸੀ।
ਤੁਸੀਂ ਉਹਨਾਂ ਦੇ ਖਿਲਾਫ ਐਕਸ਼ਨ ਦੀ ਪਾਰਟੀ ਹਾਈ ਹਾਈ ਕਮਾਂਡ ਤੱਕ
ਪਾਰਟੀ ਹਾਈ ਕਮਾਂਡ ਤੱਕ ਡੈਫੀਨਿਟਲੀ ਇਹ ਹਾਈ ਕਮਾਂਡ ਨੂੰ ਵੀ ਕਹਿ ਰਹੇ ਆ ਤੇ ਪ੍ਰੈਸ ਨੂੰ ਵੀ, ਜੋ ਇਹ as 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 a ਪ੍ਰਧਾਨ ਯੂਥ ਅਕਾਲੀ ਦਲ ਜਲੰਧਰ ਸ਼ਹਿਰ, ਮੈਂ ਮੇਰਾ ਫਰਜ਼ ਸੀਗਾ ਕਿ ਜੋ ਮੇਰੇ ਨੌਲੇਜ 'ਚ ਚੀਜ਼ਾਂ ਆ ਜਾਂ ਜੋ ਮਿਸ ਕਮਿਊਨੀਕੇਸ਼ਨ ਸਵੇਰ ਦੇ ਕਰਕੇ ਇੱਕ ਸਾਰਿਆਂ 'ਚ ਇੱਕ ਭਰਮ ਫੈਲਾਇਆ ਗਿਆ, ਉਹ ਕਲੀਅਰ ਹੋਵੇ ਕਿ ਜਿਹੜੀ ਟਿਕਟ ਦਿੱਤੀ ਗਈ ਸੀ ਉਹ ਦੱਸ ਕੇ ਦਿੱਤੀ ਗਈ ਸੀ ਕਿ ਵਾਪਸ ਹੋ ਸਕਦੀ ਆ।
ਨਹੀਂ, as a
ਇਨ ਟਾਈਮ ਉਹਨਾਂ ਨੂੰ ਮੈਸੇਜ ਦੇਣ ਲੱਗ ਗਿਆ ਸੀਗਾ ਕਿ ਤੁਸੀਂ ਟਿਕਟ ਵਾਪਸ ਲੈ ਲਓ। ਇਹ ਕੌਣ ਕਹਿ ਰਿਹਾ? ਮੈਂ ਗਗਨਦੀਪ ਸਿੰਘ ਗੱਗੀ ਨਹੀਂ ਕਹਿ ਰਿਹਾ, ਡਾਕਟਰ ਸੁੱਖੀ ਕਹਿ ਰਹੇ ਨੇ, ਜਿਹੜੇ ਉਸ ਕਮੇਟੀ ਦੇ ਮੈਂਬਰ ਸੀ।
ਤੇ ਸਰ, ਤੁਸੀਂ ਹੁਣ ਮੰਗ ਕਰ ਰਹੇ ਹੋ ਕਿ ਰਾਜਪਾਲ ਜੀ ਨੂੰ ਨਿਸ਼ਕਾਸਿਤ ਕੀਤਾ ਜਾਵੇ। ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਫਿਰ ਤੁਹਾਡਾ ਕੀ?
ਸਰ, ਸਾਡਾ ਡਿਮਾਂਡ ਸਾਡੀ ਡਿਮਾਂਡ ਆ, ਸਾਡੀ ਰਿਕੁਐਸਟ ਆ, ਅਸੀਂ ਜੇ ਨਹੀਂ ਮੰਨਣੀ ਚਾਹੀਦੀ, ਅਸੀਂ ਫੇਰ ਰਿਕੁਐਸਟ ਕਰ ਲਾਂਗੇ।
ਰਣਨੀਤੀ ਕੀ? ਫਿਰ ਤੁਸੀਂ
ਅਸੀਂ ਤਾਂ ਪਾ- ਅਸੀਂ ਪਾਰਟੀ ਦੇ ਅਸੀਂ ਪਾਰਟੀ ਦੇਖੋ, ਮੇਨ Main reason is not demanding the resignation of, it is the one of the part of demanding. ਮੈਂ ਡਿਮਾਂਡ ਕਰਦਾ ਪਿਆ, ਇਹ ਇਹ ਇਹਦਾ ਇੱਕ ਹਿੱਸਾ ਹੈ ਪ੍ਰੈਸ ਕਾਨਫਰੰਸ ਦਾ। ਕੱਲੀ ਪ੍ਰੈਸ ਕਾਨਫਰੰਸ ਉਹ ਚੀਜ਼ ਨਹੀਂ ਹੈ। ਮੈਂ ਜੋ ਸਮੀਕਰਨ ਸੀ ਇਹ ਦੱਸਣਾ, ਇਹ ਕਿਸੇ ਤੁਹਾਡੇ ਕਈ ਪੱਤਰਕਾਰ ਭਾਈਚਾਰਿਆਂ ਨੂੰ ਵੀ ਨਹੀਂ ਪਤਾ ਕਿ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਬੀਐਸਪੀ ਨੂੰ ਹੋ ਸਕਦਾ ਸਮਰਥਨ ਦੇ ਦਈਏ। ਇਹ ਲੋਕ ਤੁਹਾਨੂੰ ਭਾਈਚਾਰੇ ਨੂੰ ਵੀ ਨਹੀਂ ਪਤਾ ਸੀ, ਲੋਕਾਂ ਨੂੰ ਕਿੱਥੋਂ ਪਤਾ ਹੋਣਾ? ਇਹ ਤੁਹਾਡੇ ਥਰੂ ਮੈਸੇਜ ਇਹ ਸਾਰਾ ਮੈਂ ਡਿਕਲੇਅਰ ਕਰਵਾਇਆ।
ਸਰ, ਜਿੱਦਾਂ ਤੁਸੀਂ ਇਹ ਆਪਣੀ ਗੱਲ ਸਰ ਪ੍ਰੈਸ ਕਾਨਫਰੰਸ ਜ਼ਰੀਏ ਵੀ ਰੱਖ ਰਹੇ ਹੋ, ਤੁਸੀਂ ਸਿੱਧੀ ਗੱਲਬਾਤ ਕੀਤੀ ਹੈ ਜਿਹੜੇ ਅਕਾਲੀ ਦੇ ਸੁਪਰੀਮੋ ਹੈਗੇ ਆ ਬਾਦਲ ਸਾਹਿਬ, ਉਹਨਾਂ ਨੂੰ ਸੁਖਬੀਰ ਜੀ ਨਾਲ ਗੱਲ ਕੀਤੀ ਹੈ?
ਹਾਂ, ਬਾਦਲ ਸਾਹਿਬ ਬਾਦਲ ਸਾਹਿਬ ਨੂੰ ਮੈਸੇਜ ਕਿਉਂ ਨਹੀਂ ਅਸੀਂ ਮੈਂ ਸਾਹਿਬ ਨੂੰ ਮੈਂ ਸਰ, ਉਹ ਸਾਨੂੰ ਇੱਕ ਸਾਡੀ ਪਰਸੋਂ ਮੀਟਿੰਗ ਹੈ ਜੀ ਯੂਥ ਅਕਾਲੀ ਦਲ ਦੀ ਪੂਰੇ ਦੀ ਬਾਦਲ ਸਾਹਿਬ ਨਾਲ, ਉਦੋਂ ਅਸੀਂ ਇਹ ਮੁੱਦਾ ਉੱਤੇ ਰੱਖਾਂਗੇ।
ਉਹ ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਹੈ?
ਤੁਹਾਨੂੰ ਨਹੀਂ ਲੱਗਦਾ ਸਰ, ਪਹਿਲਾਂ ਹੀ ਚਾਹੇ ਕੈਂਡੀਡੇਟ ਐਜ਼ ਅ ਕੈਂਡੀਡੇਟ ਪਹਿਲਾਂ ਹੀ ਦੱਸਣਾ ਕਿ ਇਹ ਤੁਹਾਡੀ ਟਿਕਟ ਵਾਪਸ ਲਈ ਜਾ ਸਕਦੀ ਹੈ,
ਸਰ, ਇਹ ਤਾਂ ਪਾਰਟੀ ਪਾਰਟੀ ਦੀ
ਇਹ ਚੀਜ਼ ਆਪਣੀ ਇੱਕ ਪੰਥਕ ਮਾਮਲਾ ਹੋਰ ਬੜੀ ਕਰਦੇ ਨੇ, ਕਿਤੇ ਨਾ ਕਿਤੇ ਆਪਸੀ ਜਿਹੜੇ ਤੁਹਾਡੇ ਵਰਕਰ ਉਹਨਾਂ ਦੀ
sir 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 party first, party ਨੂੰ ਕਿੱਥੇ ਮਜ਼ਬੂਤ ਕੀਤਾ। ਦੇਖੋ, ਝੁੰਦਾ ਕਮੇਟੀ ਦੀ ਗੱਲ ਕਰਦੇ, ਜਿਸ ਦਿਨ ਇਸ ਚੀਜ਼ ਦੇ ਉੱਤੇ ਗੱਲ ਕੀਤੀ, ਅੱਜ ਸਭ ਤੋਂ ਪਹਿਲਾਂ ਬੀਬਾ ਹਰਸਿਮਰਤ ਸਿੰਘ ਕੌਰ ਬਾਦਲ ਜੀ ਨੇ ਕਿਹਾ ਸੀ, ਯਾਰ ਇਹ ਗੱਲ ਐਪਲੀਕੇਬਲ ਹੁੰਦੀ ਸਾਰਿਆਂ ਤੇ, ਸਭ ਤੋਂ ਪਹਿਲਾਂ ਮੈਂ ਸੀਟ ਆਪਣੀ ਛੱਡਾਂਗਾ। ਪਾਰਟੀ ਹਮੇਸ਼ਾ ਫਸਟ ਹੈ sir. Gagandeep Singh Gaggi is there or not, ਉਹ ਅਲੱਗ ਪਾਰਟ ਆ। ਪਾਰਟੀ ਅੱਜ ਪ੍ਰਧਾਨ ਮੈਂ ਮੈਂ ਕੱਲ ਨੂੰ ਕੋਈ ਹੋਰ ਹੋ ਸਕਦਾ, ਸਾਬਕਾ ਹੋ ਸਕਦਾ। ਪਾਰਟੀ ਦਾ ਡਿਸੀਜਨ is final decision. ਜੇ ਅਸੀਂ ਕਿਸੇ ਸੰਸਥਾ ਜਾਂ ਕਿਸੇ ਪਾਰਟੀ 'ਚ ਚੱਲਣਾ ਤੇ ਇੱਕ ਡੈਕੋਰਮ, ਇੱਕ ਡਿਸਪਲਿਨ ਨਾਲ ਚੱਲਿਆ ਜਾ ਸਕਦਾ, ਉੱਦਾਂ ਨਹੀਂ ਚੱਲਿਆ ਜਾ ਸਕਦਾ।